ਸਤਿ ਸ਼੍ਰੀ ਅਕਾਲ ਜੀ, STV production Surrey Canada Paul Waraich show ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੰਚਨ ਸਵਾਗਤ ਕਰਦੀ ਹਾਂ। ਜੇ ਡੋਨਲਡ ਟਰੰਪ ਟੈਰਿਫ ਲਗਾਉਂਦੇ ਹਨ ਤਾਂ ਅਸੀਂ ਵੀ, ਟਰੂਡੋ ਨੇ ਖੁੱਲ੍ਹੇਆਮ ਦਿੱਤੀ ਧਮਕੀ। ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਮਰੀਕਾ ਦੁਆਰਾ ਟੈਰਿਫ ਲਗਾਏ ਜਾਣ ਦੀ ਸੰਭਾਵਨਾ ਦੇ ਬਾਰੇ ਵਿੱਚ ਚੇਤਾਵਨੀ ਜਾਰੀ ਕਰਦੇ ਹੋਏ ਕਿਹਾ ਹੈ ਕਿ ਕੈਨੇਡਾ ਤੁਰੰਤ ਅਤੇ ਬਹੁਤ ਸਖਤ ਜਵਾਬ ਦੇਵੇਗਾ। ਰਿਪੋਰਟਾਂ ਮੁਤਾਬਕ ਟਰੂਡੋ ਨੇ ਕਿਹਾ ਹੈ ਕਿ ਅਸੀਂ ਇਹ ਕੰਮ ਕਰਨਾ ਜਾਰੀ ਰੱਖਾਂਗੇ ਅਤੇ ਇਹਨਾਂ ਟੈਰਿਫਾਂ ਨੂੰ ਆਉਣ ਤੋਂ ਰੋਕਣ ਲਈ ਹਰ ਜ਼ਰੂਰੀ ਕੋਸ਼ਿਸ਼ ਕਰਾਂਗੇ, ਪਰ ਜਿਵੇਂ ਮੈਂ ਕਿਹਾ, ਜੇਕਰ ਮੰਗਲਵਾਰ ਨੂੰ ਕੈਨੇਡਾ ਤੇ ਗੈਰ ਵਾਜਬ ਟੈਰਿਫ ਲਗਾਏ ਜਾਂਦੇ ਹਨ ਤਾਂ ਅਸੀਂ ਤੁਰੰਤ ਅਤੇ ਬਹੁਤ ਸਖਤ ਜਵਾਬ ਦੇਵਾਂਗੇ, ਜਿਵੇਂ ਕਿ ਕੈਨੇਡੀਅਨ ਉਮੀਦ ਕਰਦੇ ਨੇ। ਇਹ ਬਿਆਨ ਦੋਵਾਂ ਦੇਸ਼ਾਂ ਵਿਚਕਾਰ ਵਪਾਰ ਨੂੰ ਲੈ ਕੇ ਵੱਧ ਰਹੇ ਤਣਾਅ ਦੇ ਵਿਚਕਾਰ ਆਇਆ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵਾਰ-ਵਾਰ ਅਮਰੀਕਾ ਵਿੱਚ ਗੈਰ ਕਾਨੂੰਨੀ ਨਸ਼ਿਆਂ ਦੇ ਪ੍ਰਵਾਹ ਦੀ ਆਲੋਚਨਾ ਕੀਤੀ, ਜੋ ਕਥਿਤ ਤੌਰ ਤੇ ਕੈਨੇਡਾ ਅਤੇ ਮੈਕਸੀਕੋ ਦੋਵਾਂ ਤੋਂ ਆ ਰਹੇ ਨੇ। ਨਤੀਜੇ ਵਜੋਂ ਟਰੰਪ ਨੇ 4 ਮਾਰਚ ਤੋਂ ਦੋਵਾਂ ਦੇਸ਼ਾਂ ਤੇ ਟੈਰਿਫ ਲਗਾਉਣ ਦਾ ਫੈਸਲਾ ਕੀਤਾ। ਇਸ ਤੋਂ ਇਲਾਵਾ ਟਰੂਡੋ ਨੇ ਅੱਗੇ ਕਿਹਾ ਹੈ ਕਿ ਟੈਰਿਫ ਤੇ ਪਹਿਲੀ ਗੱਲ ਇਹ ਹੈ ਕਿ ਸਾਡੀ ਸਰਕਾਰ ਅਤੇ ਅਸਲ ਵਿੱਚ ਟੀਮ ਕੈਨੇਡਾ, ਪ੍ਰੀਮੀਅਰ, ਕਾਰੋਬਾਰੀ ਆਗੂ, ਕਮਿਊਨਿਟੀ ਲੀਡਰ ਇੱਕ ਗੱਲ ਤੇ ਫੋਕਸ ਕਰ ਰਹੇ ਨੇ ਕਿ ਇਹ ਯਕੀਨੀ ਬਣਾਇਆ ਜਾਵੇ ਕਿ ਮੰਗਲਵਾਰ ਅਤੇ ਉਸ ਤੋਂ ਬਾਅਦ ਦੇ ਹਫ਼ਤਿਆਂ ਤੱਕ ਕੈਨੇਡਾ ਤੇ ਕੋਈ ਟੈਰਿਫ ਨਾ ਲਗਾਇਆ ਜਾਵੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਰਾਸ਼ਟਰਪਤੀ ਅਗਲੇ ਹਫ਼ਤੇ ਜਿਨ੍ਹਾਂ ਟੈਰਿਫਾਂ ਦੀ ਗੱਲ ਕਰ ਰਹੇ ਨੇ, ਉਹ ਫੈਂਟਾਨਿਲ ਸੰਕਟ ਦੇ ਦੁਆਲੇ ਕੇਂਦਰਿਤ ਹਨ, ਜਿਸ ਦਾ ਉਹ ਅਮਰੀਕਾ ਵਿੱਚ ਸਾਹਮਣਾ ਕਰ ਰਹੇ ਨੇ, ਪਰ ਜਿਸ ਦਾ ਅਸੀਂ ਕੈਨੇਡਾ ਵਿੱਚ ਵੀ ਸਾਹਮਣਾ ਕਰ ਰਹੇ ਹਾਂ। ਅਮਰੀਕਾ ਵਿੱਚ ਫੈਂਟਾਨਿਲ ਦੀ ਤਸਕਰੀ ਸੰਬੰਧੀ ਚਿੰਤਾਵਾਂ ਨੂੰ ਸੰਬੋਧਿਤ ਕਰਦੇ ਹੋਏ ਉਹਨਾਂ ਨੇ ਅੱਗੇ ਕਿਹਾ ਹੈ ਕਿ ਅਤੇ ਹੁਣ ਮਹੀਨਿਆਂ ਤੋਂ ਮੈਂ ਇਸ ਗੱਲ ਤੇ ਜ਼ੋਰ ਦੇ ਰਿਹਾ ਹਾਂ, ਅਮਰੀਕਾ ਵਿੱਚ ਆਉਣ ਵਾਲੇ ਫੈਂਟਾਨਿਲ ਦਾ 1% ਤੋਂ ਵੀ ਘੱਟ ਕੈਨੇਡਾ ਤੋਂ ਆਉਂਦਾ ਹੈ, ਪਰ ਅਸੀਂ ਜਾਣਦੇ ਹਾਂ ਉਸ 1% ਜਾਂ 1% ਤੋਂ ਵੀ ਘੱਟ ਨੂੰ ਘਟਾਇਆ ਜਾਣਾ ਚਾਹੀਦਾ ਹੈ। ਇਸ ਲਈ ਅਸੀਂ ਬਲੈਕ ਹੌਕ ਹੈਲੀਕਾਪਟਰਾਂ, ਡਰੋਨਾਂ ਨਾਲ ਆਪਣੀਆਂ ਸਰਹੱਦੀ ਸਮਰੱਥਾਵਾਂ ਨੂੰ ਮਜ਼ਬੂਤ ਕਰਨ ਲਈ 1.3 ਬਿਲੀਅਨ ਅਮਰੀਕੀ ਡਾਲਰ ਦਾ ਨਿਵੇਸ਼ ਕੀਤਾ, ਜਿਸ ਵਿੱਚ 10,000 ਲੋਕ ਸਾਡੀਆਂ ਸਰਹੱਦੀ ਤੇ ਗਸ਼ਤ ਕਰ ਰਹੇ ਨੇ ਅਤੇ ਕੈਨੇਡੀਅਨ ਅਮਰੀਕੀਆਂ ਨੂੰ ਸੁਰੱਖਿਅਤ ਰੱਖ ਰਹੇ ਨੇ। ਕੈਨੇਡਾ ਅਮਰੀਕਾ ਲਈ ਸਮੱਸਿਆਵਾਂ ਦਾ ਸਰੋਤ ਨਹੀਂ ਹੈ।